ਨੂੰ ਜਰਾ ਗੌਰ ਨਾਲ ਵਿਚਾਰੀਏ। ਫਤਿਹ ਦੀ ਸਾਂਝ ਪਾਓ ਸਾਰੇ ਜਾਣੇ ਰਲ ਮਿਲ ਕੇ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਭੰਗਾਣੀ ਦਾ ਯੁੱਧ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਵੱਡੇ ਯੁੱਧਾਂ ਵਿੱਚੋਂ ਪਹਿਲਾ ਯੁੱਧ ਸੀ। ਬਾਕੀ ਤੇ ਹੋਰ ਵੀ ਪਹਾੜੀ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗਾਂ ਹੁੰਦੀਆਂ ਰਹੀਆਂ, ਪਰ ਵੱਡੀਆਂ ਜੰਗਾਂ ਵਿੱਚੋਂ ਇਹ ਪਹਿਲਾ ਯੁੱਧ ਸੀ। ਇਸ ਦੇ ਕਈ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਤੇ ਇਹੀ ਸੀ ਕਿ ਸਤਿਗੁਰਾਂ ਜੀ ਵੱਲੋਂ ਜਾਤ ਪਾਤ ਦਾ ਵਿਰੋਧ ਕੀਤੇ ਜਾਣਾ। ਬ੍ਰਾਹਮਣ ਵਰਗ ਦੇ ਲੋਕ ਇਹ ਨਹੀਂ ਸਨ ਸਹਾਰ ਸਕਦੇ ਕਿ ਕੋਈ ਨੀਵੀਂ ਜਾਤ ਵਾਲਾ ਉਹਨਾਂ ਦੇ ਬਰਾਬਰ ਹੋ ਸਕੇ। ਸੋ ਗੁਰੂ ਨਾਨਕ ਪਾਤਸ਼ਾਹ ਵੇਲੇ ਤੋਂ ਹੀ ਉਹਨਾਂ ਨੇ ਸਿੱਖ ਵਿਚਾਰਧਾਰਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਤਾਂ ਕਿ ਜਾਤ ਪਾਤ ਦਾ ਭੇਦਭਾਵ ਖਤਮ ਹੋ ਗਿਆ ਤਾਂ ਸਾਨੂੰ ਕੌਣ ਪੁੱਛੇਗਾ। ਇਸ ਕਰਕੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਸਿੱਖ ਵਿਚਾਰਧਾਰਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਤੇ ਜੇ ਗੱਲ ਕਰੀਏ ਗੁਰੂ ਅਮਰਦਾਸ ਸਾਹਿਬ ਜੀ ਦੀ, ਉਹਨਾਂ ਨੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਸਰੋਵਰ ਖੁਦਵਾਇਆ ਤਾਂ ਇਸੇ ਮਕਸਦ ਅਧੀਨ ਕਿ ਲੋਕਾਂ ਦੇ ਮਨਾਂ ਵਿੱਚੋਂ ਜਾਤ ਪਾਤ ਦਾ ਭੇਦਭਾਵ ਖਤਮ ਹੋ ਜਾਵੇ। ਤੇ ਗੁਰੂ ਅਰਜਨ ਸਾਹਿਬ ਜੀ ਦੀ ਜੇ ਗੱਲ ਕਰ ਲਈਏ, ਉਹਨਾਂ ਦੀ ਸ਼ਹੀਦੀ ਦਾ ਕਾਰਨ ਵੀ ਕਿਤੇ ਨਾ ਕਿਤੇ ਇਹੀ ਰਿਹਾ ਹੈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਾ ਕਾਰਨ ਕਿਤੇ ਨਾ ਕਿਤੇ ਇਹੀ ਰਿਹਾ ਵਾ। ਇਸ ਤੋਂ ਇਲਾਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੁਣ ਨੀਵੀਂ ਜਾਤ ਵਾਲਿਆਂ ਨੂੰ ਵੀ ਸਤਿਕਾਰ ਮਿਲਿਆ ਹੈ। ਜਿਵੇਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਫਰਮਾਨ ਮਿਲਦਾ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਾ ਰੀਸ, ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਹੁਣ ਇਹ ਜਿਹੜੀ ਅਸੂਲਾਂ ਦੀ ਟੱਕਰ ਸੀ, ਇਹ ਗੁਰੂ ਗੋਬਿੰਦ ਸਿੰਘ ਜੀ ਵੇਲੇ ਆਪਣਾ ਅੰਤਮ ਰੂਪ ਧਾਰਨ ਕਰ ਚੁੱਕੀ ਸੀ। ਤੇ ਬ੍ਰਾਹਮਣ ਵਰਗ ਦੇ ਲੋਕ ਸਾਹਮਣੋਂ ਸਿੱਧੇ ਜੰਗ ਦੀ ਤਿਆਰੀ ਕਰ ਰਹੇ ਸਨ। ਤੇ ਦੂਜਾ ਕਾਰਨ ਇਹ ਸੀ ਕਿ ਇਹ ਨੀਵੀਆਂ ਜਾਤ ਜਾਂ ਸ਼ੂਦਰ ਜਾਤ ਕਹਿਣ ਕਹੀ ਜਾਣ ਵਾਲੀਆਂ ਵਿੱਚੋਂ ਕਈ ਸਿੱਖ ਸੱਜ ਰਹੇ ਸਨ ਤੇ ਸ਼ਸਤਰਧਾਰੀ ਹੋ ਰਹੇ ਹਨ। ਤੇ ਤੀਜਾ ਕਾਰਨ ਇਹ ਵੀ ਸੀ ਕਿ ਗੁਰੂ ਸਾਹਿਬਾਨਾਂ ਵੱਲੋਂ ਲੰਗਰ ਦੀ ਪ੍ਰਥਾ ਦਾ ਪ੍ਰਚਾਰ ਕੀਤਾ ਜਾਣਾ।
ਕਿਉਂਕਿ ਲੰਗਰ ਦੀ ਪ੍ਰਥਾ ਵਿੱਚ ਪੰਗਤ ਵਿੱਚ ਬੈਠ ਕੇ ਹਰ ਕੋਈ ਉੱਚੀ ਜਾਤ ਦਾ ਹੋਏ ਚਾਹੇ ਨੀਵੀਂ ਜਾਤ ਦਾ ਹੋਵੇ, ਹਰ ਕੋਈ ਬਰਾਬਰ ਬੈਠਦਾ ਹੈ।
ਪ੍ਰਥਾ ਵਿੱਚ ਬੈਠ ਕੇ ਹਰ ਕੋਈ ਜਾਤ ਦਾ ਹੋਵੇ, ਚਾਹੇ ਨੀਵੀਂ ਜਾਤ ਦਾ ਹੋਵੇ, ਹਰ ਕੋਈ ਬਰਾਬਰ ਬੈਠਦਾ ਹੈ।
ਸੋ ਬ੍ਰਾਹਮਣ ਇਹ ਕਿਵੇਂ ਸਹਾਰ ਸਕਦਾ ਸੀ ਕਿ ਨੀਵੀਂ ਕੋਈ ਜਾਤ ਵਾਲਾ ਉਹਦੇ ਬਰਾਬਰ ਬੈਠ ਸਕੇ?
ਸੋ ਬ੍ਰਾਹਮਣ ਇਹ ਕਿਵੇਂ ਸਾਰ ਸਕਦਾ ਸੀ ਨੀਵੀਂ ਜਾਤ ਵਾਲਾ ਉਹਦੇ ਬਰਾਬਰ ਬੈਠ ਸਕੇ?
ਸੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋਵਾਲ ਦੀ ਜ਼ਮੀਨ ਮੁੱਲ ਲੈ ਕੇ ਉੱਥੇ ਅਨੰਦਪੁਰ ਸਾਹਿਬ ਵਸਾਇਆ ਸੀ ਤੇ ਕਿਸੇ ਸਮੇਂ ਉੱਥੇ
ਸੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋਵਾਲ ਜ਼ਮੀਨ ਮੁੱਲ ਲੈ ਕੇ ਉੱਥੇ ਅਨੰਦਪੁਰ ਸਾਹਿਬ ਵਸਾਇਆ ਸੀ ਤੇ ਕਿਸੇ ਸਮੇਂ ਉੱਥੇ
ਬ੍ਰਾਹਮਣ ਵਰਗ ਦੇ ਲੋਕ ਮੁਗਲ ਹਾਕਮਾਂ ਤੋਂ ਤੰਗ ਹੋ ਕੇ ਸਤਿਗੁਰੂ ਜੀ ਪਾਸ ਆ ਕੇ ਸ਼ਰਨ ਲੈਂਦੇ ਸਨ ਤੇ ਸਮਾਂ ਨਿਕਲ ਜਾਣ ਤੇ ਇਹੀ ਗੁਰੂ ਘਰ ਦੇ ਵਿਰੋਧੀ ਬਣ ਗਏ ਸਨ।
ਬ੍ਰਾਹਮਣ ਵਰਗ ਦੇ ਲੋਕ ਮੁਗਲ ਹਾਕਮਾਂ ਤੋਂ ਤੰਗ ਹੋ ਕੇ ਸਤਿਗੁਰੂ ਜੀ ਪਾਸ ਆ ਕੇ ਸ਼ਰਨ ਲੈਂਦੇ ਸਨ ਤੇ ਸਮਾਂ ਨਿਕਲ ਜਾਣ ਤੇ ਇਹ ਗੁਰੂ ਘਰ ਦੇ ਵਿਰੋਧੀ ਬਣ ਗਏ ਸਨ।
ਉਸੇ ਸਮੇਂ ਦੌਰਾਨ
ਉਸੇ ਸਮੇਂ ਦੌਰਾਨ
ਗੌਰੀਪੁਰ ਸ਼ਹਿਰ ਦਾ ਰਾਜਕੁਮਾਰ, ਜੋ ਪੂਰਬੀ ਬੰਗਾਲ ਤੋਂ ਸੀ, ਆਪਣੀ ਮਾਤਾ ਨਾਲ ਸਤਿਗੁਰਾਂ ਦੇ ਦਰਸ਼ਨ ਲਈ ਆਇਆ
ਗੌਰੀਪੁਰ ਸ਼ਹਿਰ ਦਾ ਰਾਜਕੁਮਾਰ, ਜੋ ਪੂਰਬੀ ਬੰਗਾਲ ਤੋਂ ਸੀ, ਆਪਣੀ ਮਾਤਾ ਨਾਲ ਸਤਿਗੁਰਾਂ ਦੇ ਦਰਸ਼ਨ ਲਈ ਆਇਆ
ਤੇ ਨਾਲ ਭੇਟਾਂ ਵਜੋਂ ਵਧੀਆ ਘੋੜੇ, ਪੰਚਕਲਾ ਸ਼ਸਤਰ ਤੇ ਪ੍ਰਸਾਦੀ ਹਾਥੀ ਲਿਆਇਆ।
ਤੇ ਨਾਲ ਭੇਟਾਂ ਵਜੋਂ ਵਧੀਆ ਘੋੜੇ, ਪੰਜਕਲਾ ਸ਼ਸਤਰ ਪ੍ਰਸਾਦੀ ਹਾਥੀ ਲਿਆਇਆ।
ਇਸ ਤੋਂ ਇਲਾਵਾ ਕਾਬਲ ਦੀ ਸੰਗਤਾਂ ਵੱਲੋਂ ਵੀ ਕਾਫੀ ਭੇਟਾਂ ਗੁਰੂ ਘਰ ਪਹੁੰਚਾਈਆਂ ਜਾਂਦੀਆਂ।
ਇਸ ਤੋਂ ਇਲਾਵਾ ਕਾਬਲ ਦੀ ਸੰਗਤਾਂ ਵੱਲੋਂ ਵੀ ਕਾਫੀ ਭੇਟਾਂ ਗੁਰੂ ਘਰ ਪਹੁੰਚਾਈਆਂ ਜਾਂਦੀਆਂ।
ਇਹ ਸਭ ਕੁਝ ਵੇਖ ਕੇ ਪਹਾੜੀਏ ਸੜਦੇ ਰਹਿੰਦੇ ਸਨ।
ਇਹ ਸਭ ਕੁਝ ਵੇਖ ਕੇ ਪਹਾੜੀਏ ਸੜਦੇ ਰਹਿੰਦੇ ਸਨ।
ਅਨੰਦਪੁਰ ਸਾਹਿਬ ਦਾ ਪਿੰਡ
ਅਨੰਦਪੁਰ ਸਾਹਿਬ ਦਾ ਪਿੰਡ
ਰਿਆਸਤ ਕੈਲੂਰ ਵਿੱਚ ਪੈਂਦਾ ਸੀ, ਜਿੱਥੋਂ ਦਾ ਰਾਜਾ ਭੀਮ ਚੰਦ ਸੀ
ਰਿਆਸਤ ਕੈਲੂਰ ਵਿੱਚ ਪੈਂਦਾ ਸੀ, ਜਿੱਥੋਂ ਦਾ ਰਾਜਾ ਭੀਮ ਚੰਦ ਸੀ
ਤੇ ਇਸ ਦੀ ਰਾਜਧਾਨੀ ਬਿਲਾਸਪੁਰ ਸੀ।
ਇਸ ਦੀ ਰਾਜਧਾਨੀ ਬਿਲਾਸਪੁਰ ਸੀ।
ਭੀਮ ਚੰਦ ਦੇ ਦਾਦੇ ਤਾਰਾ ਚੰਦ ਨੂੰ
ਭੀਮ ਚੰਦ ਦੇ ਤਾਰਾ ਚੰਦ ਨੂੰ
ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹੀ ਨੇ ਗਵਾਲੀਅਰ ਦੀ ਜੇਲ੍ਹ ਵਿੱਚੋਂ ਆਜ਼ਾਦ ਕਰਵਾਇਆ ਸੀ।
ਸਤਿਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹ ਜੀ ਨੇ ਗਵਾਲੀਅਰ ਦੀ ਜੇਲ੍ਹ ਵਿੱਚੋਂ ਆਜ਼ਾਦ ਕਰਵਾਇਆ ਸੀ।
ਭੀਮ ਚੰਦ ਸਭ ਤੋਂ ਵੱਡੀ ਰਿਆਸਤ ਦਾ ਮਾਲਕ ਤੇ
ਭੀਮ ਚੰਦ ਸਭ ਤੋਂ ਵੱਡੀ ਰਿਆਸਤ ਦਾ ਮਾਲਕ ਤੇ
ਸਭ ਪਹਾੜੀ ਰਾਜਿਆਂ ਦਾ ਆਗੂ ਸੀ, ਪਰ ਗੁਰੂ ਘਰ ਨਾਲ ਬਹੁਤ ਈਰਖਾ ਰੱਖਦਾ ਸੀ।
ਸਭ ਪਹਾੜੀ ਰਾਜਿਆਂ ਦਾ ਆਗੂ ਸੀ, ਗੁਰੂ ਘਰ ਨਾਲ ਬਹੁਤ ਈਰਖਾ ਰੱਖਦਾ ਸੀ।
ਗੁਰੂ ਸਾਹਿਬ ਦਾ ਰਾਜਾ ਮਹਾਰਾਜਾ ਦੀ ਤਰ੍ਹਾਂ ਠਾਠ ਬਾਠ ਨਾਲ ਰਹਿਣਾ, ਸ਼ਸਤਰ ਸਜਾਉਣੇ,
ਗੁਰੂ ਸਾਹਿਬ ਦਾ ਰਾਜਾ ਮਹਾਰਾਜਾ ਦੀ ਤਰ੍ਹਾਂ ਠਾਠ ਬਾਠ ਨਾਲ ਰਹਿਣਾ, ਸ਼ਸਤਰ ਸਜਾਉਣੇ,
ਘੋੜਿਆਂ ਦਾ ਸਿੱਖਾਂ ਦੇ ਵਪਾਰ ਕਰਨਾ, ਇਹ ਸਭ ਕੁਝ ਵੇਖ ਵੇਖ ਕੇ ਪਹਾੜੀਏ ਸੜਦੇ ਰਹਿੰਦੇ ਸੀ।
ਘੋੜਿਆਂ ਦਾ ਸਿੱਖਾਂ ਦੇ ਵਪਾਰ ਕਰਨਾ, ਇਹ ਸਭ ਕੁਝ ਵੇਖ ਵੇਖ ਕੇ ਪਹਾੜੀਏ ਸੜਦੇ ਰਹਿੰਦੇ ਸੀ।
ਇਸੇ ਸਮੇਂ ਦੌਰਾਨ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦੀ ਸ਼ਾਦੀ
ਇਸੇ ਸਮੇਂ ਦੌਰਾਨ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦੀ ਸ਼ਾਦੀ
ਫਤਿਹ ਸ਼ਾਹ ਦੀ ਲੜਕੀ ਨਾਲ ਨਿਸ਼ਚਿਤ ਹੋਈ।
ਫਤਿਹ ਸ਼ਾਹ ਦੀ ਲੜਕੀ ਨਾਲ ਨਿਸ਼ਚਿਤ ਹੋਈ।
ਹੁਣ ਸਾਰੇ ਪਹਾੜੀ ਰਾਜੇ ਇਕੱਠੇ ਹੋਏ ਸਨ।
ਹੁਣ ਸਾਰੇ ਪਹਾੜੀ ਰਾਜੇ ਇਕੱਠੇ ਹੋਏ ਸਨ।
ਇਹਨੇ ਸੋਚਿਆ ਕਿ ਕਿਉਂ ਨਾ
ਇਹਨੇ ਸੋਚਿਆ ਕਿ ਕਿਉਂ ਨਾ
ਇਸੇ ਬਹਾਨੇ ਸਤਿਗੁਰਾਂ ਪਾਸੋਂ ਤੋਹਫੇ ਮੰਗ ਲਏ ਜਾਣ ਤੇ ਫਿਰ ਵਾਪਸ ਵੀ ਨਾ ਕੀਤੇ ਜਾਣ।
ਇਸੇ ਬਹਾਨੇ ਸਤਿਗੁਰਾਂ ਪਾਸੋਂ ਤੋਹਫੇ ਮੰਗ ਲਏ ਜਾਣ ਤੇ ਫਿਰ ਵਾਪਸ ਨਾ ਕੀਤੇ ਜਾਣ।
ਤਾਂ ਉਹਨੇ ਸਤਿਗੁਰਾਂ ਪਾਸੋਂ ਵਧੀਆ ਘੋੜੇ ਤੇ ਪ੍ਰਸਾਦੀ ਹਾਥੀ ਤੇ ਪੰਜਕਲਾ ਸ਼ਸਤਰ ਮੰਗੇ।
ਤਾਂ ਉਹਨੇ ਸਤਿਗੁਰਾਂ ਪਾਸੋਂ ਵਧੀਆ ਘੋੜੇ ਤੇ ਪ੍ਰਸਾਦੀ ਹਾਥੀ ਤੇ ਪੰਜਕਲਾ ਸ਼ਸਤਰ ਮੰਗੇ।
ਸੋ ਸਤਿਗੁਰੂ ਜੀ ਉਹਦੀ ਨੀਅਤ ਨੂੰ ਪਹਿਲਾਂ ਹੀ ਜਾਣਦੇ ਸਨ ਤੇ ਉਹਨਾਂ ਨੇ ਸਾਫ਼ ਨਾ ਕਰ ਦਿੱਤੀ।
ਸਤਿਗੁਰੂ ਜੀ ਪਹਿਲਾਂ ਹੀ ਜਾਣਦੇ ਸਨ ਤੇ ਉਹਨਾਂ ਨੇ ਸਾਫ਼ ਨਾਂਹ ਕਰ ਦਿੱਤੀ।
ਇਸ ਤੇ ਉਹ ਅੰਦਰੋਂ ਅੰਦਰ ਬਹੁਤ ਖਿਝਿਆ।
ਤੇ ਉਹ ਅੰਦਰੋਂ ਅੰਦਰ ਖਿਝਿਆ।
ਇਸੇ ਸਮੇਂ ਦੌਰਾਨ ਸਤਿਗੁਰੂ ਜੀ ਪਹਾੜੀਆਂ ਇਲਾਕੇ ਵਿੱਚ ਪ੍ਰਚਾਰ ਕਰਨ ਗਏ। ਪ੍ਰਚਾਰ ਕਰਦੇ ਹੋਏ ਪਾਤਸ਼ਾਹ ਜੀ ਰਵਾਲਸਰ ਪਹੁੰਚੇ। ਉਦੋਂ ਉਸ ਵੇਲੇ ਉੱਥੇ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ। ਸਾਰੇ ਪਹਾੜੀ ਰਾਜੇ ਇਕੱਠੇ ਹੋਏ ਸਨ ਤੇ ਸਤਿਗੁਰੂ ਜੀ ਨੇ ਚੰਗਾ ਮੌਕਾ ਵੇਖਿਆ ਤੇ ਉਹਨਾਂ ਰਾਜਿਆਂ ਨੂੰ ਸਮਝਾਇਆ ਕਿ ਜਾਤ ਪਾਤ ਦਾ ਵਹਿਮ ਜੜ੍ਹੋਂ ਤਿਆਗ ਦਿਓ ਤੇ ਇਸ ਤੋਂ ਇਲਾਵਾ ਜਨਤਾ ਦੀ ਭਲਾਈ ਦਾ ਵਧੇਰੇ ਖਿਆਲ ਰੱਖਿਆ ਕਰੋ। ਹੁਣ ਕਈ ਰਾਜਿਆਂ ਤੇ ਚੰਗਾ ਅਸਰ ਹੋਇਆ, ਪਰ ਕਈਆਂ ਤੇ ਇਹਦੇ ਉਲਟ ਹੋਇਆ। ਉਹ ਹੰਕਾਰ ਦੇ ਮੱਤੇ ਹੋਏ, ਸਗੋਂ ਹੀ ਸਤਿਗੁਰਾਂ ਤੋਂ ਈਰਖਾ ਕਰਨ ਲੱਗੇ। ਸਤਿਗੁਰੂ ਜੀ ਇਸ ਤੋਂ ਬਾਅਦ ਸਿਰਮੌਰ ਰਿਆਸਤ ਪਹੁੰਚੇ, ਜਿੱਥੋਂ ਦਾ ਰਾਜਾ ਮੇਦਨੀ ਪ੍ਰਕਾਸ਼ ਸੀ। ਉਹ ਗੁਰੂ ਸਾਹਿਬ ਦੀ ਸ਼ਖਸੀਅਤ ਤੇ ਉਹਨਾਂ ਦੇ ਗੁਰਮਤਿ ਸਿਧਾਂਤਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਉਹਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਉਹਨਾਂ ਪਾਸ ਠਹਿਰਨ ਕੁਝ ਸਮਾਂ ਤੇ ਗੁਰਮਤਿ ਸਿਧਾਂਤਾਂ ਦਾ ਪ੍ਰਚਾਰ ਕਰਨ, ਤੇ ਇਸ ਤੋਂ ਇਲਾਵਾ ਜੋ ਉਹਦਾ ਇਲਾਕਾ ਫਤਿਹ ਸ਼ਾਹ ਨੇ ਖੋਹ ਲਿਆ ਵਾ, ਉਹ ਵੀ ਉਸ ਨੂੰ ਵਾਪਸ ਦਿਵਾ ਦੇਣ। ਸਤਿਗੁਰੂ ਵੀ ਚਾਹੁੰਦੇ ਸਨ ਕਿ ਕੁਝ ਸਮਾਂ ਇਕਾਂਤ ਵਸ ਰਹਿ ਕੇ ਸਾਹਿਤ ਰਚਿਆ ਜਾਵੇ ਤੇ ਸਿਰਮੌਰ ਇਲਾਕੇ ਵਿੱਚ ਪ੍ਰਚਾਰ ਕੀਤਾ ਜਾਵੇ। ਸੋ ਸਤਿਗੁਰੂ ਜੀ ਆਪਣੇ ਬਵੰਜਾ ਕਵੀ ਤੇ ਕੁਝ ਸਿੱਖਾਂ ਨੂੰ ਨਾਲ ਲੈ ਕੇ ਸੰਨ ਸੋਲਾਂ ਸੌ ਪਚਾਸੀ ਈਸਵੀ ਦੇ ਸ਼ੁਰੂ ਵਿੱਚ ਨਾਹਨ ਰਾਜਧਾਨੀ ਪਹੁੰਚੇ, ਸਿਰਮੌਰ ਦੀ ਰਾਜਧਾਨੀ ਨਾਹਨ ਪਹੁੰਚੇ ਤੇ ਮੇਦਨੀ ਪ੍ਰਕਾਸ਼ ਨੇ ਬਹੁਤ ਆਓ ਭਗਤ ਕੀਤੀ। ਉਹ ਸਤਿਗੁਰੂ ਜੀ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਤਾਂ ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਦੀ ਆਪਸ ਵਿੱਚ ਸੁਲ੍ਹਾ ਕਰਵਾਈ ਤੇ ਮੇਦਨੀ ਪ੍ਰਕਾਸ਼ ਨੂੰ ਉਸਦਾ ਇਲਾਕਾ ਆਪਣਾ ਵਾਪਸ ਦਵਾ ਦਿੱਤਾ। ਮੇਦਨੀ ਪ੍ਰਕਾਸ਼ ਦੀ ਦਿਲੋਂ ਇੱਛਾ ਸੀ ਕਿ ਸਤਿਗੁਰੂ ਜੀ ਉਸਦੇ ਇਲਾਕੇ ਵਿੱਚ ਰਹਿਣ ਤੇ ਗੁਰਮਤਿ ਦੇ ਸਿਧਾਂਤ ਦਾ ਪ੍ਰਚਾਰ ਕਰਨ, ਤੇ ਨਾਲੇ ਉਹਨਾਂ ਦੇ ਹੁੰਦਿਆਂ ਹੋਇਆਂ ਵੀ ਕੋਈ ਵੀ ਰਾਜਾ ਉਹਦੇ ਵੱਲ ਅੱਖ ਚੱਕ ਕੇ ਵੇਖ ਨਹੀਂ ਸਕਦਾ। ਸੋ ਉਹਨੇ ਸਤਿਗੁਰੂ ਜੀ ਨਾਲ ਦੇ ਨਿਵਾਸ ਲਈ ਜਮਨਾ ਦੇ ਕਿਨਾਰੇ ਦੀ ਥਾਂ ਪੇਸ਼ਕਸ਼ ਕੀਤੀ, ਜੋ ਸਤਿਗੁਰਾਂ ਨੇ ਪ੍ਰਵਾਨ ਕੀਤੀ, ਤੇ ਉੱਥੇ ਇੱਕ ਕਿਲ੍ਹਾ ਤਿਆਰ ਕਰਵਾਇਆ, ਜਿਹਦਾ ਨਾਮ ਪਾਉਂਟਾ ਸਾਹਿਬ ਰੱਖਿਆ ਗਿਆ। ਪਾਉਂਟਾ ਦਾ ਅਰਥ ਹੈ ਪੈਰ ਰੱਖਣ ਦੀ ਥਾਂ। ਇੱਥੇ ਪਾਤਸ਼ਾਹ ਜੀ ਨੇ ਕਈ ਗੁਰਬਾਣੀ ਰਚੀਆਂ ਤੇ ਇਸ ਤੋਂ ਇਲਾਵਾ ਇੱਥੇ ਸ਼ਸਤਰ ਵਿੱਦਿਆ ਦਾ ਅਭਿਆਸ ਹੁੰਦਾ, ਕੀਰਤਨ ਦਾ ਹਮੇਸ਼ਾ ਪ੍ਰਵਾਹ ਚੱਲਦਾ ਰਹਿੰਦਾ, ਢਾਡੀ ਯੋਧਿਆਂ ਵੀਰਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ।
ਗੁਰਬਾਣੀ ਰਚੀਆਂ। ਇਸ ਤੋਂ ਇਲਾਵਾ ਵਿੱਦਿਆ ਦਾ ਅਭਿਆਸ ਹੁੰਦਾ, ਕੀਰਤਨ ਦਾ ਹਮੇਸ਼ਾ ਪ੍ਰਵਾਹ ਚੱਲਦਾ ਰਹਿੰਦਾ, ਢਾਡੀ ਯੋਧਿਆਂ ਵੀਰਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ।
ਇਸੇ ਸਥਾਨ ਤੇ ਬਾਬਾ ਰਾਮ ਰਾਏ ਜੀ ਗੁਰੂ ਸਾਹਿਬ ਪਾਸ ਆਏ, ਉਹਨਾਂ ਦੇ ਦਰਸ਼ਨ ਕੀਤੇ ਤੇ ਆਪਣੀ ਭੁੱਲ ਬਖਸ਼ਾਈ।
ਇਸੇ ਸਥਾਨ ਤੇ ਬਾਬਾ ਰਾਮ ਰਾਏ ਜੀ ਗੁਰੂ ਸਾਹਿਬ ਪਾਸ ਆਏ, ਉਹਨਾਂ ਦੇ ਦਰਸ਼ਨ ਕੀਤੇ, ਆਪਣੀ ਭੁੱਲ ਬਖਸ਼ਾਈ।
ਇਸ ਤੋਂ ਇਲਾਵਾ ਇਸੇ ਸਥਾਨ ਤੇ ਪੀਰ ਬੁੱਧੂ ਸ਼ਾਹ ਜੀ ਦੀ ਸਿਫਾਰਿਸ਼ ਤੇ ਕੁੰਜਪੁਰੇ ਤੋਂ ਪੰਜ ਸੌ ਪਠਾਨ
ਇਸ ਤੋਂ ਇਲਾਵਾ ਇਸੇ ਸਥਾਨ ਤੇ ਸ਼ਾਹ ਜੀ ਸਿਫਾਰਿਸ਼ ਤੇ ਕੁੰਜਪੁਰੇ ਤੋਂ ਪੰਜ ਸੌ ਪਠਾਨ
ਸਤਿਗੁਰੂ ਜੀ ਪਾਸ ਨੌਕਰੀ ਲਈ ਆਏ ਸਨ।
ਗੁਰੂ ਜੀ ਪਾਸ ਨੌਕਰੀ ਲਈ ਆਏ ਸਨ।
ਇਹ ਪੰਜ ਸੌ ਪਠਾਨ
ਇਹ ਪੰਜ ਸੌ ਪਠਾਨ
ਸਤਿਗੁਰੂ ਜੀ ਪਾਸ ਨੌਕਰੀ ਲਈ ਆਏ ਸਨ।
ਸਤਿਗੁਰੂ ਜੀ ਪਾਸ ਨੌਕਰੀ ਲਈ ਆਏ ਸਨ।
ਇਹ ਜਿਹੜੇ ਪੰਜ ਸੌ ਪਠਾਨ ਸੀ, ਇਹ ਔਰੰਗਜ਼ੇਬ ਦੀ ਫੌਜ ਵਿੱਚੋਂ ਕੱਢੇ ਹੋਏ ਸਨ ਤੇ ਕੋਈ ਵੀ ਹੋਰ ਰਾਜਾ ਇਹਨਾਂ ਨੂੰ ਰੱਖਣ ਨੂੰ ਤਿਆਰ ਨਹੀਂ ਸੀ।
ਇਹ ਪੰਜ ਸੌ ਪਠਾਨ ਸੀ, ਇਹ ਔਰੰਗਜ਼ੇਬ ਦੀ ਫੌਜ ਵਿੱਚੋਂ ਕੱਢੇ ਹੋਏ ਸਨ ਕੋਈ ਵੀ ਹੋਰ ਰਾਜਾ ਇਹਨਾਂ ਨੂੰ ਰੱਖਣ ਨੂੰ ਤਿਆਰ ਨਹੀਂ ਸੀ।
ਸਤਿਗੁਰਾਂ ਜੀ ਨੇ ਪ੍ਰਵਾਨ ਕਰ ਲਿਆ ਇਹਨਾਂ ਨੂੰ।
ਸਤਿਗੁਰੂ ਜੀ ਨੇ ਪ੍ਰਵਾਨ ਕਰ ਲਿਆ ਇਹਨਾਂ ਨੂੰ।
ਇਹ ਤੋਂ ਵੀ ਇੱਕ ਗੱਲ ਤਾਂ ਸਪਸ਼ਟ ਹੁੰਦੀ ਆ ਕਿ ਸਤਿਗੁਰੂ ਜੀ ਕਿਸੇ ਵੀ ਕੌਮ ਦੇ ਵਿਰੁੱਧ ਨਹੀਂ ਸੀ ਤੇ ਮਹੰਤ ਕਿਰਪਾਲ ਦਾਸ ਦੀ ਸਰਪ੍ਰਸਤੀ ਹੇਠ ਵੀ
ਇਹ ਤੋਂ ਵੀ ਇੱਕ ਗੱਲ ਤਾਂ ਸਪਸ਼ਟ ਹੁੰਦੀ ਆ ਕਿ ਸਤਿਗੁਰੂ ਜੀ ਕਿਸੇ ਵੀ ਕੌਮ ਦੇ ਵਿਰੁੱਧ ਨਹੀਂ ਸੀ ਤੇ ਮਹੰਤ ਕਿਰਪਾਲ ਦਾਸ ਦੀ ਸਰਪ੍ਰਸਤੀ ਹੇਠ ਵੀ
ਪੰਜ ਸੌ ਉਦਾਸੀ ਸਾਧਾਂ ਦਾ ਟੋਲਾ ਸਤਿਗੁਰੂ ਜੀ ਪਾਸ ਆਇਆ
ਪੰਜ ਸੌ ਉਦਾਸੀ ਸਾਧਾਂ ਦਾ ਟੋਲਾ ਪਾਸ ਆਇਆ
ਤੇ ਸਤਿਗੁਰੂ ਜੀ ਨੇ ਪ੍ਰਵਾਨ ਕਰ ਲਿਆ।
ਸਤਿਗੁਰੂ ਜੀ ਨੇ ਪ੍ਰਵਾਨ ਕਰ ਲਿਆ।
ਸੋ ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਰਾਜਾ ਮੇਦਨੀ ਪ੍ਰਕਾਸ਼,
ਜਿਵੇਂ ਮੈਂ ਦੱਸ ਚੁੱਕਿਆ ਵਾਂ ਕਿ ਰਾਜਾ ਮੇਦਨੀ ਪ੍ਰਕਾਸ਼,
ਮਾਫ਼ ਕਰਨਾ, ਰਾਜਾ ਭੀਮ ਚੰਦ
ਰਾਜਾ ਭੀਮ ਚੰਦ
ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦੀ
ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦੀ
ਸ਼ਾਦੀ ਫਤਿਹ ਸ਼ਾਹ ਦੀ ਲੜਕੀ ਨਾਲ ਨਿਸ਼ਚਿਤ ਹੋਈ ਸੀ।
ਸ਼ਾਦੀ ਸ਼ਾਹ ਦੀ ਲੜਕੀ ਨਾਲ ਨਿਸ਼ਚਿਤ ਹੋਈ ਸੀ।
ਸੋ
ਸੋ
ਭੀਮ ਚੰਦ ਦਿਲੋਂ ਖੋਟਾ ਹੋਇਆ ਪਿਆ ਸੀ।
ਭੀਮ ਚੰਦ ਖੋਟਾ ਹੋਇਆ ਪਿਆ ਸੀ।
ਉਹ ਕਿਸੇ ਨਾ ਕਿਸੇ ਤਰੀਕੇ ਗੁਰੂ ਘਰ ਨੂੰ ਤਬਾਹ ਕਰਨਾ ਚਾਹੁੰਦਾ ਸੀ ਤੇ ਉਹਨੂੰ ਉਹਦੇ ਵਜ਼ੀਰਾਂ ਨੇ ਵੀ ਸਮਝਾਇਆ ਤੇ ਰਾਜ ਪੁਰੋਹਿਤ, ਜੋ ਪਰਮਾਨੰਦ ਕਰਕੇ ਵੀ ਜਾਣਿਆ ਜਾਂਦਾ ਹੈ, ਉਹਨੇ ਹੀ ਸਮਝਾਇਆ ਕਿ ਇਸ ਵੇਲੇ ਵਿਘਨ ਖੜ੍ਹਾ ਕਰਨਾ ਸਾਡੇ ਲਈ ਔਖਾ ਹੋ ਸਕਦਾ ਹੈ।
ਉਹ ਕਿਸੇ ਨਾ ਕਿਸੇ ਤਰੀਕੇ ਗੁਰੂ ਘਰ ਨੂੰ ਤਬਾਹ ਕਰਨਾ ਚਾਹੁੰਦਾ ਸੀ ਤੇ ਉਹਨੂੰ ਉਹਦੇ ਵਜ਼ੀਰਾਂ ਨੇ ਵੀ ਸਮਝਾਇਆ ਤੇ ਰਾਜ ਪੁਰੋਹਿਤ ਪਰਮਾਨੰਦ ਕਰਕੇ ਵੀ ਜਾਣਿਆ ਜਾਂਦਾ ਹੈ, ਉਹਨੇ ਸਮਝਾਇਆ ਇਸ ਵੇਲੇ ਵਿਘਨ ਖੜ੍ਹਾ ਕਰਨਾ ਸਾਡੇ ਲਈ ਔਖਾ ਹੋ ਸਕਦਾ ਹੈ, ਪਰ ਉਹ ਗੁਰੂ ਘਰ ਨੂੰ ਤਬਾਹ ਕਰਨ ਦੇ ਹੀ ਲੈਂਦਾ ਰਹਿੰਦਾ ਸੀ।
ਪਰ ਉਹ ਗੁਰੂ ਘਰ ਨੂੰ ਤਬਾਹ ਕਰਨ ਦੇ ਹੀ ਸੁਪਨੇ ਲੈਂਦਾ ਰਹਿੰਦਾ ਸੀ। ਸੋ ਫਤਿਹ ਸ਼ਾਹ ਜੀ ਨੇ ਵੀ
ਫਤਿਹ ਸ਼ਾਹ ਜੀ ਨੇ ਵੀ
ਸਤਿਗੁਰੂ ਜੀ ਨੂੰ ਸੱਦਾ ਭੇਜਿਆ।
ਸਤਿਗੁਰੂ ਜੀ ਨੂੰ ਸੱਦਾ ਭੇਜਿਆ।
ਸਤਿਗੁਰੂ ਜੀ ਆਪ ਤੇ ਨਹੀਂ ਗਏ, ਪਰ ਆਪਣੀ ਥਾਂ ਉਹਨਾਂ ਦੀਵਾਨ ਆਨੰਦ ਚੰਦ ਤੇ ਭਾਈ ਦਇਆ ਰਾਮ ਪੁਰੋਹਿਤ ਜੀ ਨੂੰ ਭੇਜ ਦਿੱਤਾ ਤੇ ਨਾਲ ਤੋਹਫਿਆਂ ਦਾ ਤੰਬੋਲ ਵੀ ਭੇਜਿਆ।
ਜੀ ਆਪ ਨਹੀਂ ਗਏ, ਪਰ ਆਪਣੀ ਥਾਂ ਉਹਨਾਂ ਦੀਵਾਨ ਆਨੰਦ ਚੰਦ ਤੇ ਭਾਈ ਦਇਆ ਰਾਮ ਪੁਰੋਹਿਤ ਜੀ ਨੂੰ ਭੇਜ ਦਿੱਤਾ ਤੇ ਨਾਲ ਤੋਹਫਿਆਂ ਦਾ ਤੰਬੂਲ ਵੀ ਭੇਜਿਆ।
ਜਦ ਭੀਮ ਚੰਦ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨੇ
ਜਦ ਚੰਦ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨੇ
ਫਤਿਹ ਸ਼ਾਹ ਨੂੰ ਕਿਹਾ ਕਿ ਉਹ ਤੋਹਫਾ ਪ੍ਰਵਾਨ ਨਾ ਕਰੇ ਤੇ ਨਾਲ ਧਮਕੀ ਦਿੱਤੀ, ਜੇ ਉਹਨੇ ਤੋਹਫਾ ਪ੍ਰਵਾਨ ਕਰ ਲਿਆ ਤਾਂ ਉਹ ਉੱਥੇ ਹੀ ਰਿਸ਼ਤਾ ਤੋੜ ਦੇਵੇਗਾ।
ਫਤਿਹ ਸ਼ਾਹ ਨੂੰ ਕਿਹਾ ਕਿ ਉਹ ਤੋਹਫਾ ਪ੍ਰਵਾਨ ਨਾ ਕਰੇ ਤੇ ਨਾਲ ਧਮਕੀ ਦਿੱਤੀ, ਜੇ ਉਹਨੇ ਤੋਹਫਾ ਪ੍ਰਵਾਨ ਕਰ ਲਿਆ ਤਾਂ ਉਹ ਉੱਥੇ ਹੀ ਰਿਸ਼ਤਾ ਤੋੜ ਦੇਵੇਗਾ।
ਹੁਣ ਫਤਿਹ ਸ਼ਾਹ ਨੇ ਤੋਹਫਿਆਂ ਦਾ ਤੰਬੋਲ ਵਾਪਸ ਕਰ ਦਿੱਤਾ।
ਫਤਿਹ ਸ਼ਾਹ ਨੇ ਤੋਹਫਿਆਂ ਦਾ ਤੰਬੋਲ ਵਾਪਸ ਕਰ ਦਿੱਤਾ।
ਭੀਮ ਚੰਦ ਨੇ ਸੋਚਿਆ ਕਿ ਕਿਉਂ ਨਾ ਤੋਹਫੇ ਵੀ ਲੁੱਟ ਲਏ ਜਾਣ ਤੇ ਸਿੱਖਾਂ ਨੂੰ ਤਬਾਹ ਵੀ ਕਰ ਲਿਆ ਜਾਵੇ। ਪਰ ਇਹ ਦੋਵੇਂ ਗੁਰਸਿੱਖ ਦੀ ਬਦੌਲਤ ਤੋਹਫੇ ਬਚ ਗਏ, ਸੋਟੀ ਦੀ ਝੜਪ ਹੋਣ ਦੇ ਬਾਵਜੂਦ ਵੀ। ਤੇ ਇਹਨਾਂ ਦੋਵਾਂ ਗੁਰਸਿੱਖਾਂ ਨੇ ਵਾਪਸ ਸਤਿਗੁਰਾਂ ਜੀ ਪਾਸ ਆ ਕੇ ਸਾਰੀ ਵਾਰਤਾ ਦੱਸੀ ਤੇ ਇਹ ਵੀ ਦੱਸਿਆ ਕਿ ਭੀਮ ਚੰਦ ਹਮਲਾ ਕਰਨ ਦੀ ਨੀਤੀ ਵਿੱਚ ਹੈ। ਸੋ ਸਤਿਗੁਰੂ ਜੀ ਨੇ ਵੀ ਜੰਗ ਦੀ ਤਿਆਰੀ ਆਰੰਭ ਦਿੱਤੀ ਤੇ ਬੀਬੀ ਵੀਰੋ ਜੀ, ਜੋ ਕਿ ਸਤਿਗੁਰੂ ਜੀ ਦੀ ਭੂਆ ਜੀ ਸੀ ਲੱਗਦੇ ਸਨ, ਤੇ ਮਾਮਾ ਕਿਰਪਾਲ ਚੰਦ ਜੀ ਨਾਲ ਸਲਾਹ ਮਸ਼ਵਰਾ ਕੀਤਾ ਤੇ ਭੰਗਾਣੀ ਦਾ ਸਥਾਨ ਮੋਰਚੇ ਲਈ ਨਿਸ਼ਚਿਤ ਹੋਇਆ, ਜੋ ਪਾਉਂਟਾ ਸਾਹਿਬ ਤੋਂ ਸੱਤ ਮੀਲ ਦੂਰ ਜਮਨਾ ਨਦੀ ਦੇ ਸੱਜੇ ਪਾਸੇ ਗਿਰੀ ਨਦੀ ਦੇ ਪਿਛਲੇ ਪਾਸੇ ਦਾ ਇਲਾਕਾ ਸੀ, ਉਹ ਮੋਰਚੇ ਲਈ ਨਿਸ਼ਚਿਤ ਹੋਇਆ। ਜੰਗ ਦੀ ਤਿਆਰੀਆਂ ਆਰੰਭ ਹੋਈਆਂ। ਇਧਰੋਂ ਪਹਾੜੀ ਰਾਜਿਆਂ ਵੱਲੋਂ ਵੀ ਆਪਣਾ ਦੂਤ ਇੱਕ ਭੇਜਿਆ ਗਿਆ, ਜਿਹਨੇ ਪੰਜ ਸੌ ਪਠਾਨਾਂ ਨੂੰ ਲਾਲਚ ਦਿੱਤਾ ਤੇ ਭੱਜ ਜਾਣ ਲਈ ਪ੍ਰੇਰਿਆ। ਤੇ ਇਹਨਾਂ ਵਿੱਚੋਂ ਚਾਰ ਸੌ ਪਠਾਨ ਸਤਿਗੁਰੂ ਜੀ ਨੂੰ ਧੋਖਾ ਦੇ ਕੇ ਸੱਚੀ ਭੱਜ ਗਏ। ਤੇ ਜਿਹੜੇ ਮਹੰਤ ਕਿਰਪਾਲ ਦਾਸ ਜੀ ਦੀ ਸਰਪ੍ਰਸਤੀ ਹੇਠ ਪੰਜ ਸੌ ਉਦਾਸੀ ਸਾਧਾਂ ਦਾ ਟੋਲਾ ਆਇਆ ਸੀ, ਉਹ ਵੀ ਗੁਰੂ ਘਰ ਨੂੰ ਦਗਾ ਦੇ ਕੇ ਨੱਠ ਗਏ। ਹੁਣ ਜੰਗ ਵਿੱਚ ਸਿੱਖਾਂ ਨੇ ਪਹਾੜੀ ਰਾਜਿਆਂ ਦੇ ਖੂਬ ਬਾਹੂ ਲਾਏ। ਸਿੱਖਾਂ ਦੀ ਗਿਣਤੀ ਭਾਵੇਂ ਘੱਟ ਸੀ, ਪਰ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਖੂਬ ਮਜ਼ਾ ਚਖਾਇਆ। ਤੇ ਪੀਰ ਬੁੱਧੂ ਸ਼ਾਹ ਜੀ ਨੇ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਪਠਾਨ ਧੋਖਾ ਦੇ ਕੇ ਚਲ ਗਏ ਨੇ, ਤਾਂ ਉਹਨਾਂ ਆਪਣੇ ਸੱਤ ਸੌ ਮੁਰੀਦਾਂ ਨੂੰ ਨਾਲ ਲਿਆ ਤੇ ਨਾਲ ਆਪਣੇ ਚਾਰੇ ਪੁੱਤਰਾਂ ਨੂੰ ਤੇ ਦੋਵੇਂ ਭਰਾਵਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਪਾਸ ਭੰਗਾਣੀ ਦੇ ਸਥਾਨ ਤੇ ਪਹੁੰਚੇ। ਮਾਮਾ ਕਿਰਪਾਲ ਚੰਦ ਤੇ ਦੀਵਾਨ ਨੰਦ ਚੰਦ ਸਤਿਗੁਰੂ ਜੀ ਦੇ ਚਰਨਾਂ ਤੋਂ ਬਲਿਹਾਰ ਹੋਣ ਲਈ ਲੜੇ। ਭਾਈ ਲਾਲ ਚੰਦ ਹਲਵਾਈ ਨੇ ਵੀ ਬੜੇ ਕਾਰਨਾਮੇ ਵਿਖਾਏ। ਮਹੰਤ ਕਿਰਪਾਲ ਦਾਸ ਨੇ ਆਪਣੇ ਮੋਟੇ ਸੋਟੇ ਨਾਲ ਹਯਾਤ ਖਾਨ ਦਾ ਸਿਰ ਫੇਹ ਦਿੱਤਾ ਤੇ ਰਾਜਾ ਹਰੀ ਚੰਦ ਜੋ ਤੀਰ ਅੰਦਾਜ਼ੀ ਵਿੱਚ ਬੜਾ ਮਾਹਿਰ ਸੀ। ਇਹਨੇ ਸਿੱਖਾਂ ਤੇ ਤੀਰਾਂ ਦੀ ਬੁਛਾੜ ਹੀ ਲਿਆ ਦਿੱਤੀ। ਸੋ ਸਤਿਗੁਰੂ ਜੀ ਇਹ ਵੇਖ ਕੇ ਆਪ ਅੱਗੇ ਆਏ ਤੇ ਉਹਦਾ ਸੋਧਾ ਲਾਇਆ। ਜੰਗ ਤੋਂ ਬਾਅਦ ਸਤਿਗੁਰੂ ਜੀ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਇੱਕ ਸੁੰਦਰ ਪੋਸ਼ਾਕ, ਕਟਾਰ, ਦਸਤਾਰ ਤੇ ਹੱਥੀਂ ਲਿਖਿਆ ਹੋਇਆ ਹੁਕਮਨਾਮਾ ਭੇਟਾ ਵਜੋਂ ਦਿੱਤਾ ਤੇ ਮਹੰਤ ਕਿਰਪਾਲ ਦਾਸ ਨੂੰ ਵੀ ਸਤਿਗੁਰੂ ਜੀ ਨੇ ਦਸਤਾਰ ਦੇ ਕੇ ਨਿਵਾਜਿਆ। ਇਹਨਾਂ ਦੋਵਾਂ ਨੂੰ ਦੀਵਾਨ ਦੀ ਪਦਵੀ ਦਿੱਤੀ ਤੇ ਇਸ ਤੋਂ ਇਲਾਵਾ ਉਹਨਾਂ ਨੇ ਰਾਜਾ ਮੇਦਨੀ ਪ੍ਰਕਾਸ਼ ਨੂੰ ਵੀ ਆਪਣੀ ਤਲਵਾਰ ਬਖਸ਼ੀ। ਇੱਥੇ ਇਹ ਗੱਲ ਵਰਣਨਯੋਗ ਆ ਕਿ ਜਿਹੜਾ ਰਾਜਾ ਮੇਦਨੀ ਪ੍ਰਕਾਸ਼ ਆ, ਇਹ ਜੰਗ ਦੌਰਾਨ ਨਿਰਪੱਖ ਹੀ ਰਿਹਾ ਸੀ ਤੇ ਕਿਸੇ ਵੀ ਧੜੇ ਵਿੱਚ ਸ਼ਾਮਿਲ ਨਹੀਂ ਸੀ। ਸੋ ਇਸ ਜੰਗ ਦੌਰਾਨ ਬੀਬੀ ਵੀਰੋ ਜੀ ਦੇ ਪੰਜੇ ਪੁੱਤਰ ਇਸ ਜੰਗ ਲੜ ਵਿੱਚ ਲੜੇ ਤੇ ਉਹਨਾਂ ਵਿੱਚੋਂ ਸੰਗੋ ਸ਼ਾਹ ਤੇ ਜੀਤਮਲ ਜੀ ਸ਼ਹੀਦ ਹੋਏ ਤੇ ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਤੇ ਇੱਕ ਭਰਾ ਸ਼ਹੀਦ ਹੋਇਆ ਤੇ ਹੋਰ ਵੀ ਅਨੇਕਾਂ ਗੁਰਸਿੱਖ ਸ਼ਹੀਦ ਹੋਏ। ਇਹ ਯੁੱਧ ਪੰਦਰਾਂ ਅਪ੍ਰੈਲ ਸੋਲਾਂ ਸੌ ਸਤਾਸੀ ਈਸਵੀ ਨੂੰ ਹੋਇਆ ਸੀ, ਦਿਨ ਸ਼ੁੱਕਰਵਾਰ ਦਾ ਸੀ। ਇਹ ਯੁੱਧ ਗੁਰੂ ਗੋਬਿੰਦ ਸਿੰਘ ਤੇ ਪਹਾੜੀਆਂ ਰਾਜਿਆਂ ਵਿਚਾਲੇ ਲੜਿਆ ਜਾਣ ਵਾਲਾ ਪਹਿਲਾ ਵੱਡਾ ਯੁੱਧ ਸੀ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਅਨੰਦਪੁਰ ਸਾਹਿਬ ਦੀਆਂ ਹੋਰ ਵੀ ਜੰਗਾਂ ਹੋਈਆਂ ਤੇ ਅਖੀਰਲੀ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਸਰਸਾ ਨਦੀ ਤੇ ਵਿਛੋੜਾ ਪਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਾਕੀ ਦਾ ਬਿਰਤਾਂਤ ਜੇ ਹੋ ਸਕਿਆ ਤਾਂ ਅਗਲੀ ਵਾਰੀ ਸੰਗਤਾਂ ਨਾਲ ਸਾਂਝਾ ਕੀਤਾ ਜਾਵੇਗਾ। ਇੰਨੀਆਂ ਬੇਨਤੀਆਂ ਕਰਨੀਆਂ ਪ੍ਰਵਾਨ ਹੋਈਆਂ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ
ਜੀਉ ਪਿੰਡ।